ਇੱਕ ਵਾਰ ਫਿਰ ਕਤਲ ਹੋ ਗਿਆ ਤੇ ਐਨ ਆਰ ਆਈ ਜਿਹੜੀ ਔਰਤ ਹੈ, ਉਹ ਇਸ ਦਾ ਸ਼ਿਕਾਰ ਬਣੀ ਹੈ। ਜੀ ਹਾਂ, ਪੰਜਾਬ ਦੀ ਕਾਨੂੰਨ ਵਿਵਸਥਾ ਬਿਲਕੁਲ ਤਾਰ-ਤਾਰ ਹੋ ਚੁੱਕੀ ਹੈ। ਹਰ ਰੋਜ਼ ਕਤਲ ਦੀਆਂ ਖਬਰਾਂ ਆ ਰਹੀਆਂ ਨੇ। ਹੁਣ ਕਪੂਰਥਲਾ ਤੋਂ ਖਬਰ ਆ ਗਈ ਹੈ। ਇੱਥੋਂ ਦੇ ਸੀਨਪੁਰਾ ਵਿੱਚ ਕੈਨੇਡਾ ਤੋਂ ਆਈ ਔਰਤ ਦਾ ਕਤਲ ਕਰ ਦਿੱਤਾ ਗਿਆ। ਐਨ ਆਰ ਆਈ ਔਰਤ ਸੀ ਇਹ। ਦੱਸਿਆ ਜਾ ਰਿਹਾ ਕਿ ਜ਼ਬਰਦਸਤੀ ਘਰ 'ਚ ਦਾਖਲ ਹੋ ਕੇ ਐਨ ਆਰ ਆਈ ਔਰਤ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਦੋ ਅਣਪਛਾਤੇ ਲੋਕਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪੀੜਤ ਦਾ ਨਾਂ ਹੇਮਪ੍ਰੀਤ ਕੌਰ ਸੀ, ਚਾਲੀ ਸਾਲ ਉਹਨਾਂ ਦੀ ਉਮਰ ਸੀ, ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ। ਇਹਨਾਂ ਦੇ ਪੁੱਤਰ ਤੇ ਪਤੀ ਦੋਵੇਂ ਜਿਹੜੇ ਨੇ ਕੈਨੇਡਾ ਵਿੱਚ ਨੇ ਤੇ ਇਹ ਇੱਥੇ ਸੀ ਜਿਨ੍ਹਾਂ ਦਾ ਕਤਲ ਕੀਤਾ ਗਿਆ। ਘਟਨਾ ਤੋਂ ਬਾਅਦ ਤੁਰੰਤ ਪੁਲਿਸ ਮੌਕੇ ਤੇ ਪਹੁੰਚੀ ਹੈ, ਜਾਂਚ ਕੀਤੀ ਜਾ ਰਹੀ ਹੈ। ਪਰ ਸਵਾਲ ਖੜਾ ਹੁੰਦਾ ਹੈ ਪੰਜਾਬ ਦੀ ਕਾਨੂੰਨ ਵਿਵਸਥਾ ਦਾ, ਜਿਹੜੀ ਤਾਰ-ਤਾਰ ਹੋ ਗਈ ਹੈ। ਹਰ ਰੋਜ਼ ਕਤਲਾਂ ਦੀਆਂ ਖਬਰਾਂ ਆਉਂਦੀਆਂ ਨੇ ਤਾਂ ਲੋਕ ਇਹੀ ਪੁੱਛਦੇ ਨੇ ਕਿ ਕੌਣ ਹੈ ਕਾਨੂੰਨ ਦਾ ਵਾਲੀ ਵਾਰਸ? ਪੰਜਾਬ ਦੇ ਵਿੱਚ ਲੋਕ ਸੁਰੱਖਿਅਤ ਕਿਵੇਂ ਮਹਿਸੂਸ ਕਰਨ ਆਪਣੇ ਆਪ ਨੂੰ?
ਪਿੱਛੋਂ ਇੱਧਰ ਦੁਕਾਨਾਂ ਵੱਲੋਂ ਆਏ ਸੀਗੇ।
ਹਾਂ
ਮੈਂ ਆਪਣੇ ਬੂਹੇ ਦਰਵਾਜ਼ੇ ਮੂਹਰੇ ਬੈਠੀ ਆ।
ਹਾਂ
ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਹਿਮਾ, ਬਾਹਰ ਲੰਗਰ ਲੱਗਾ ਆ ਤੇ ਤੂੰ ਆ ਜਾ, ਦੁੱਧ ਪੀਏ।
ਹਾਂ ਹਾਂ
ਕਹਿੰਦੀ ਮੈਂ ਨਹੀਂ ਤਾਈ ਆਉਣਾ, ਨਾ ਮੈਂ ਦੁੱਧ ਪੀਣਾ, ਨਾ ਮੈਂ ਆਉਣਾ।
ਹਾਂ
ਉਹ ਤੋਂ ਥੋੜਾ ਚਿਰ ਪਹਿਲਾਂ ਮੈਂ ਬਾਹਰ ਆਈ ਤਾਂ ਬਾਹਰ ਤੋਂ ਜਦੋਂ ਆਈ ਬਾਹਰ, ਮੈਂ ਕਿਹਾ ਹਿਮਾ, ਰੋਟੀ ਖਾਧੀ?
ਹਾਂ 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 ਹਾਂ
ਕਹਿੰਦੀ ਤਾਈ ਮੈਂ ਨਹੀਂ ਖਾਣੀ। ਮੈਂ ਇੱਕ ਪਿੰਨੀ ਖਾਧੀ, ਦੁੱਧ, ਬਸ ਇੰਨੀਆਂ ਗੱਲਾਂ। ਜੇ ਮੈਂ ਵੀ ਆਇਆ ਤੇ ਮੈਂ ਵੀ ਨਾਲ ਹੀ ਜਾਣਾ ਸੀ, ਮੈਂ ਸਾਗ ਲੈਣ ਆਉਣਾ ਸੀ।
ਹਾਂ। ਇਹ ਕਿੰਨੇ ਜਾਣੇ ਸੀਗੇ?
ਦੋ ਜਣੇ ਆਏ, ਇੱਕ ਨੇ ਦਰਵਾਜ਼ੇ ਸਾਡੇ ਤੋਂ ਅੱਗੇ ਗਾਂਹ ਗੇਟ ਤੇ ਮੋਟਰਸਾਈਕਲ ਆਤਾ।
ਹਾਂ
ਇਹ ਜਿਹੜਾ ਬੰਦਾ ਆਇਆ ਸੀ ਬਾਹਰੋਂ ਤੇ ਇਹਦੇ ਇੱਥੇ ਏਦਾਂ ਮਫਲਰ ਕੀਤਾ ਆ ਤੇ ਇੱਥੇ ਬੈਕ ਸਾਈਡ ਪਾਇਆ ਸੀਗਾ।
ਹਾਂ। ਅੱਛਾ, ਹਿਮਾ ਵਾ ਜਿਹੜੀ ਹਾਂ, ਇਹ ਇਹ ਮੈਰਿਡ ਸੀ?
ਉਹ ਮੋਟਰਸਾਈਕਲ ਤੇ। ਹਾਂਜੀ।
ਤੇ ਕਿੰਨ- ਕਿੰਨੇ ਬੱਚੇ ਕਿੰਨੇ ਸੀ ਇਹਨਾਂ ਦੇ?
ਅੱਛਾ, ਤੇ ਇਹ ਬਾ-
ਬੱਚੇ ਇਹਨਾਂ ਦਾ ਇੱਕ ਬੇਟਾ ਉਹ ਇੰਗਲੈਂਡ ਚ, ਅਹ ਕੈਨੇਡਾ ਚ ਕੈਨੇਡਾ ਚ ਹੋ ਕੇ ਆਏ, ਡੇਢ ਮਹੀਨਾ ਹੀ ਹੋਇਆ।
ਤੇ ਬੱਚੇ ਨਾਲ ਹੀ ਸੀ ਹੁਣ ਮਾਤਾ ਦੇ?
ਅੱਛਾ ਜੀ।
ਬੱਚੇ ਨੇ ਬਾਹਰ ਆ ਕੈਨੇਡਾ,
ਬੱਚੇ ਬਾਹਰ ਆ।
ਅੱਛਾ, ਇਹ ਕਦੋਂ ਆਈ ਹੈ ਬਾਹਰੋਂ, ਕਦੋਂ ਆਈ ਹੈ?
ਬਾਹਰੋਂ ਡੇਢ ਮਹੀਨਾ ਹੋ ਗਿਆ।
ਡੇਢ ਮਹੀਨਾ ਹੋ ਗਿਆ।
ਹਾਂਜੀ, ਹੋ
ਅ, ਠੀਕ ਆ।
ਤੇ ਉਸ ਤੋਂ ਬਾਅਦ ਹੀ ਆ ਚੌਂਕ 'ਚ ਵਿੱਚ ਆਵਾਜ਼ ਆ ਗਈ ਵੀ ਹਾਂ ਗੋਲੀਆਂ ਚੱਲੀਆਂ ਆ। ਇੰਨਾ ਨਹੀਂ ਪਤਾ ਵੀ ਕਿਹੜੇ ਚੱਲੀਆਂ। ਜਦੋਂ ਬਾਹਰ ਆਏ ਫਿਰ ਪਤਾ ਲੱਗਾ ਵੀ
ਫੇਰ ਪਤਾ ਲੱਗਾ ਵੀ ਹੇਮਾ।
ਕੱਲ ਆਪਣੇ ਸਲੂਨ ਦਾ ਕੰਮ ਸ਼ੁਰੂ ਕੀਤਾ ਸੀ ਕੱਲ?
ਕੱਲ ਹੀ ਹਜੇ ਘਰੇ ਹੀ ਅੰਦਰ ਹੀ ਉਹ ਸਮਾਨ ਉੱਦਾਂ ਹੀ ਪਿਆ।
ਕੱਲ੍ਹ ਹੀ ਕੀਤਾ ਸੀ, ਕੱਲ੍ਹ ਹੀ। ਆਦੇ ਅੰਦਰ ਖੋਲਿਆ ਹੋਇਆ ਉਹਨਾਂ ਨੇ ਅੰਦਰ ਹੀ।
ਉਹਨਾਂ ਨੇ ਇਹਨਾਂ ਦੀ ਬੇਟੀ ਨਾਲ ਜਾਣੀ ਕਿ ਦੋਨਾਂ ਨੇ ਗੱਲ ਕੀਤੀ।
ਹਜੇ ਸਟਾਰਟ ਹੀ ਕੀਤਾ ਸੀ ਮੇਰੀ ਬੇਟੀ ਨਾਲ।
ਇਹਨਾਂ ਇਹਦੇ ਨਾਲ ਸਟਾਰਟ ਕੀਤਾ ਸੀ।
ਇਹ ਹਜੇ ਕਲਾਸ ਲਾ ਕੇ ਗਈ, ਇੱਕ ਇੱਕ ਕਲਾਇੰਟ ਨੂੰ ਸਿਖਾਉਂਦੀ ਪਈ ਸੀਗੀ। ਦਸ ਕੁ ਵਜੇ ਨਾ ਆਏ ਤੁਸੀਂ, ਮੈਂ ਡਿਊਟੀ ਤੇ ਸੀਗੀ।
ਇਹ ਕਲਾਂਟ ਕਰਕੇ ਗਈ ਹਜੇ।
ਇਹ ਇੱਕ ਵਜੇ ਗਏ, ਉਹਨੂੰ ਕੁੜੀ ਨੂੰ ਸਿਖਾ ਕੇ ਪੁੱਛ ਕੇ ਗਏ, ਭੂਆ ਜੀ ਤੁਸੀਂ ਕੁਝ ਖਾਣਾ?
ਅੱਛਾ, ਡਿਵੋਰਸ ਹੋਇਆ ਹੋਇਆ ਸੀਗਾ?
ਉਹਨਾਂ ਦਾ ਡਿਵੋਰਸ ਹੋਇਆ ਇਹ ਇੰਨਾ ਨਹੀਂ ਭਾਜੀ ਪਤਾ।
ਕਿੰਨੀ ਦੇਰ ਤੋਂ?
ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀਗੀ ਕਿ ਆਹ ਜਿਹੜਾ ਮੁਹੱਲਾ ਹੈਗਾ ਆ, ਇੱਥੇ ਕਿਸੇ ਅ, ਘਰ ਦੇ ਅੰਦਰ ਵੜ ਕੇ ਫਾਇਰ ਹੋਇਆ। ਤੇ ਮੌਕੇ ਤੇ ਜਿਹੜੇ ਹੈਗੇ ਐਸਐਚਓ ਸਿਟੀ ਤੇ ਮੈਂ ਜਿਹੜਾ ਹੈਗਾ ਡੀਐਸਪੀ ਕਪੂਰਥਲਾ ਇੱਥੇ ਮੌਕੇ ਤੇ ਪਹੁੰਚੇ ਸੀਗੇ। ਤੇ ਜਿੱਥੇ ਸਾਨੂੰ ਪਤਾ ਲੱਗਿਆ ਕਿ ਜਿਹੜਾ ਇੱਥੇ ਇੱਕ ਲੜਕੀ ਹੈਗੀ ਹੈ ਹੇਮਪ੍ਰੀਤ ਕੌਰ ਉਰਫ ਹੇਮਾ, ਉਹ ਅੰਦਰ ਘਰ ਦੇ ਵਿੱਚ ਇਕੱਲੀ ਸੀਗੀ ਤੇ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਤੇ ਉਹਨਾਂ ਨੂੰ ਇੱਕ ਬੰਦਾ ਅੰਦਰ ਵੜ ਕੇ ਤੇ ਗੋਲੀ ਮਾਰ ਕੇ ਉੱਥੋਂ ਨਿਕਲ ਨਹੀਂ, ਹਜੇ ਤੱਕ ਕੋਈ ਅਣਪਛਾਤੇ ਬੰਦੇ ਹੀ ਹੈਗੇ ਆ, ਮੋਟਰਸਾਈਕਲ ਤੇ ਆਏ ਸੀਗੇ।
ਇਹ
ਬਾਕੀ ਆਪਾਂ ਜਿਹੜਾ ਹੈਗਾ ਹੋਰ ਇਨਫੋਰਮੇਸ਼ਨ ਗੈਦਰ ਕਰਕੇ ਤੇ ਟੋਟਲ ਚਾਰ ਚਲੀਆਂ, ਤਿੰਨ ਅੰਦਰ ਚਲੀਆਂ ਤੇ ਇੱਕ ਬਾਹਰ।
ਟੋਟਲ ਕਿੰਨੇ ਇਹ ਗੋਲੀ ਚੱਲੀ ਆ ਵਾ?
ਜਦੋਂ ਬੰਦੇ ਨੇ ਇੱਥੋਂ ਉਹਨੇ ਉਹ ਮਤਲਬ ਉਹਨੂੰ ਅਹ, ਬੰਦੇ ਨੇ ਇੱਥੋਂ ਜਿਹੜੇ ਬਾਹਰਲਾ ਜਿਹੜਾ ਇੱਕ ਬੰਦਾ ਸੀਗਾ ਮੁਹੱਲੇ ਦਾ, ਉਹਨੇ ਗੇਟ ਬੰਦ ਕਰਕੇ ਇਹਨੂੰ ਕੋਸ਼ਿਸ਼ ਕੀਤੀ ਸੀਗੀ, ਬਟ ਉਹ ਅਹ, ਹਵਾ ਵਿੱਚ ਫਾਇਰ ਕਰਕੇ ਨਿਕਲ ਗਏ।
ਸਰ, ਇਹ ਕਿੰਨੇ ਕੁ ਵਜੇ ਦੀ ਘਟਨਾ ਹੈ? ਸਰ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਚਾਰ ਕੁ ਵਜੇ ਦੀ ਗੱਲ।
ਸਰ, ਕਿਸੇ ਦੇ ਸ਼ੱਕ ਵਗੈਰਾ?
ਨਹੀਂ, ਹਜੇ ਤੱਕ ਤੇ ਕੋਈ ਸ਼ੱਕ।